ਜਿਸ ਤੇ ਕਿ ਅੱਜ ਅਸੀਂ ਤੁਹਾਨੂੰ ਕੱਦੂ ਦੀਆਂ ਪੂਰੀਆਂ ਬਣਾਉਣੀਆਂ ਸਿਖਾਵਾਂਗੇ, ਜਿਸ ਦੇ ਵਿੱਚ ਕਿ ਅਸੀਂ ਤੁਹਾਨੂੰ ਦੱਸਾਂਗੇ ਕਿ ਕਿੰਨਾ ਕੁ ਕੱਦੂ ਅਸੀਂ ਲੈਣਾ ਹੈ ਤੇ ਕਿਸ ਤਰੀਕੇ ਦੇ ਨਾਲ ਅਸੀਂ ਆਟਾ ਬਣਾਉਣਾ ਹੈ ਕਿ ਸਾਡੀਆਂ ਜਿਹੜੀਆਂ ਪੂਰੀਆਂ ਨੇ ਉਹ ਫੁੱਲ ਫੁੱਲ ਕੇ ਉਤਰਨ, ਬਿਲਕੁਲ ਕੋਈ ਵੀ ਪੂਰੀ ਸਾਡੀ ਬਿਨਾਂ ਫੁੱਲੇ ਨਾ ਬਣੇ। ਜੇਕਰ ਤੁਸੀਂ ਇਹ ਪੂਰੀਆਂ ਬਣਾਉਣਾ ਸਿੱਖਣਾ ਚਾਹੁੰਦੇ ਹੋ ਤੇ ਵੀਡੀਓ ਨੂੰ ਅੰਤ ਤੱਕ ਜ਼ਰੂਰ ਵੇਖਿਓ। ਵੀਡੀਓ ਦਾ ਕੋਈ ਵੀ ਪਾਰਟ ਤੁਸੀਂ ਸਕਿਪ ਨਹੀਂ ਕਰਨਾ, ਨਹੀਂ ਤੇ ਤੁਸੀਂ ਕੋਈ ਵੀ ਮੇਨ ਤੋਂ ਮੇਨ ਜਿਹੀ ਚੀਜ਼ ਕਰਨੀ ਭੁੱਲ ਜਾਵੋਗੇ। ਤੇ ਜੇਕਰ ਤੁਸੀਂ ਸਾਡੇ ਤਰੀਕੇ ਦੇ ਨਾਲ ਇਹ ਪੂਰੀਆਂ ਬਣਾਉਣੀਆਂ ਸਿੱਖ ਲਈਆਂ ਤੇ ਤੁਸੀਂ ਵਾਰ-ਵਾਰ ਇਹਨਾਂ ਪੂਰੀਆਂ ਨੂੰ ਬਣਾ ਕੇ ਖਾਓਗੇ ਤੇ ਹਰ ਕੋਈ ਬੱਚੇ, ਬਜ਼ੁਰਗ ਸਭ ਇਹਨਾਂ ਨੂੰ ਪਸੰਦ ਕਰਨਗੇ। ਇਹ ਪੂਰੀ ਨੂੰ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਅਸੀਂ ਕੱਦੂ ਨੂੰ ਛਿੱਲ ਲੈਣਾ, ਛਿੱਲ ਕੇ ਅਸੀਂ ਇਸ ਨੂੰ ਕੱਦੂਕਸ ਕਰ ਲਵਾਂਗੇ ਇਸ ਤਰ੍ਹਾਂ। ਜੇਕਰ ਤੁਹਾਡੇ ਕੋਲ ਬਰੀਕ ਕੱਦੂਕਸ ਹੈ ਤਾਂ ਤੁਸੀਂ ਬਰੀਕ ਨਾਲ ਹੀ ਕਰਨਾ ਹੈ, ਇਸ ਨੂੰ ਮੋਟਾ-ਮੋਟਾ ਕੱਦੂਕਸ ਬਿਲਕੁਲ ਨਹੀਂ ਕਰਨਾ। ਇਸ ਤਰ੍ਹਾਂ ਅਸੀਂ ਇਸ ਨੂੰ ਕੱਦੂਕਸ ਕਰ ਲਿਆ ਤੇ ਇੱਕ ਬਰਤਨ ਦੇ ਵਿੱਚ ਅਸੀਂ ਲਈ ਹੈ ਸੂਜੀ। ਸੂਜੀ ਅਸੀਂ ਜਿੰਨੀ ਕੁਆਂਟਿਟੀ ਦੀ ਸਾਨੂੰ ਜ਼ਰੂਰਤ ਹੈ ਆਪਣੀ ਮਰਜ਼ੀ ਦੇ ਅਨੁਸਾਰ ਪਾ ਸਕਦੇ ਹਾਂ। ਜਿੰਨੀ ਅਸੀਂ ਸੂਜੀ ਪਾਵਾਂਗੇ, ਤੁਸੀਂ ਚਾਹੋ ਤੇ ਜਿੰਨੀ ਸੂਜੀ ਹੈ ਓਨਾ ਤੁਸੀਂ ਬੇਸਣ ਪਾ ਸਕਦੇ ਹੋ। ਜੇਕਰ ਬੇਸਣ ਤੁਹਾਡੇ ਕੋਲ ਨਹੀਂ ਹੈ ਤੇ ਤੁਸੀਂ ਇਸ ਦੀ ਜਗ੍ਹਾ ਕਣਕ ਦਾ ਆਟਾ ਵੀ ਪਾ ਸਕਦੇ ਹੋ। ਤੇ ਫਿਰ ਇਸ ਵਿੱਚ ਅਸੀਂ ਕੱਦੂਕਸ ਕੀਤਾ ਹੋਇਆ ਜਿਹੜਾ ਕੱਦੂ ਸੀ ਉਹ ਅਸੀਂ ਪਾ ਦਿੱਤਾ। ਹੁਣ ਅਸੀਂ ਕੱਦੂਕਸ ਕਰਕੇ ਦੋ ਆਲੂ ਰੱਖ ਲਏ ਸੀ, ਆਲੂਆਂ ਨੂੰ ਵੀ ਅਸੀਂ ਇਸ ਦੇ ਵਿੱਚ ਪਾ ਦੇਵਾਂਗੇ। ਇਹ ਚਾਰੋਂ ਚੀਜ਼ਾਂ ਪਾਉਣ ਤੋਂ ਬਾਅਦ ਅਸੀਂ ਇਸ ਦੇ ਵਿੱਚ ਕੱਟ ਕੀਤਾ ਹੋਇਆ ਇੱਕ ਪਿਆਜ਼ ਪਾ ਦੇਵਾਂਗੇ। ਪਿਆਜ਼ ਨੂੰ ਵੀ ਅਸੀਂ ਕਾਫੀ ਬਰੀਕ ਬਰੀਕ ਕੱਟ ਕਰਨਾ ਹੈ। ਤੇ ਕੱਟ ਅਸੀਂ ਕਰ ਲਿਆ ਸੀ ਇੱਕ ਟਮਾਟਰ, ਤੇ ਟਮਾਟਰ ਵੀ ਅਸੀਂ ਇਸ ਦੇ ਵਿੱਚ ਐਡ ਕਰ ਦਿੱਤਾ। ਤੇ ਉਸ ਤੋਂ ਬਾਅਦ ਅਸੀਂ ਲਸਣ ਤੇ ਅਦਰਕ, ਜੇਕਰ ਤੁਸੀਂ ਚਾਹੋ ਤਾਂ ਪੇਸਟ ਵੀ ਬਣਾ ਸਕਦੇ ਹੋ, ਬਟ ਅਸੀਂ ਬਰੀਕ ਬਰੀਕ ਕੱਟ ਕਰਕੇ ਪਾਇਆ ਹੈ। ਤੇ ਇੱਕ ਅਸੀਂ ਹਰੀ ਮਿਰਚ ਕੱਟ ਕਰੀ ਸੀ, ਸਿਰਫ ਇਹ ਟੇਸਟ ਦੇ ਲਈ ਹੀ ਅਸੀਂ ਪਾਈ ਹੈ। ਤੇ ਥੋੜ੍ਹਾ ਜਿਹਾ ਕੱਟ ਕੀਤਾ ਹੋਇਆ ਹਰਾ ਧਨੀਆ ਅਸੀਂ ਇਸ ਦੇ ਵਿੱਚ ਪਾਵਾਂਗੇ। ਉਸ ਤੋਂ ਬਾਅਦ ਅਸੀਂ ਲਵਾਂਗੇ ਨਮਕ, ਮਿਰਚ, ਜੋ ਵੀ ਮਸਾਲੇ ਤੁਹਾਡੇ ਕੋਲ ਹੈਗੇ ਨੇ ਤੁਸੀਂ ਉਹ ਮਸਾਲੇ ਇਸ ਦੇ ਵਿੱਚ ਪਾ ਸਕਦੇ ਹੋ। ਜੋ ਮਸਾਲਾ ਤੁਹਾਡੇ ਕੋਲ ਨਹੀਂ ਹੈ ਉਸਨੂੰ ਤੁਸੀਂ ਸਕਿੱਪ ਵੀ ਕਰ ਸਕਦੇ ਹੋ। ਜਿਸ ਤਰ੍ਹਾਂ ਕਿ ਨਮਕ, ਮਿਰਚ ਤੇ ਹਲਦੀ ਪਾਉਣਾ ਤਾਂ ਇਸ ਦੇ ਵਿੱਚ ਜ਼ਰੂਰੀ ਹੁੰਦਾ ਹੈ, ਤੇ ਉਹ ਪਾਉਣ ਤੋਂ ਬਾਅਦ ਬਾਕੀ ਤੁਸੀਂ ਜਿਸ ਤਰ੍ਹਾਂ ਅਸੀਂ ਆਮਚੂਰ ਪਾਊਡਰ ਪਾਇਆ, ਕਾਲੀ ਮਿਰਚ ਪਾਈ ਹੈ, ਜੀਰਾ ਵਗੈਰਾ ਪਾਇਆ, ਅਜਵਾਇਣ ਪਾਈ ਹੈ, ਇਹ ਸਾਰੀਆਂ ਚੀਜ਼ਾਂ ਜੇਕਰ ਹੈਗੀਆਂ ਨੇ ਤਾਂ ਤੁਸੀਂ ਪਾ ਸਕਦੇ ਹੋ, ਨਹੀਂ ਤੁਸੀਂ ਸਕਿੱਪ ਕਰ ਸਕਦੇ ਹੋ। ਇਹ ਪਾਉਣ ਤੋਂ ਬਾਅਦ ਅਸੀਂ ਇੱਕ ਨਿੰਬੂ ਦਾ ਰਸ ਅਸੀਂ ਕੱਢ ਕੇ ਇਸ ਵਿੱਚ ਪਾ ਦਿੱਤਾ ਤੇ ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ।
ਅਸੀਂ ਥੋੜ੍ਹਾ ਥੋੜ੍ਹਾ ਪਾਣੀ ਇਹਨਾਂ ਦੇ ਵਿੱਚ ਪਾਉਂਦੇ ਜਾਵਾਂਗੇ ਤੇ ਮਿਕਸ ਕਰਦੇ ਜਾਵਾਂਗੇ। ਸਾਰਾ ਪਾਣੀ ਅਸੀਂ ਇਕੱਠਾ ਹੀ ਇਸ ਦੇ ਵਿੱਚ ਨਹੀਂ ਪਾਉਣਾ, ਬਲਕਿ ਥੋੜ੍ਹਾ ਥੋੜ੍ਹਾ ਪਾਣੀ, ਕਿਉਂਕਿ ਸਾਨੂੰ ਪਤਾ ਲੱਗਦਾ ਰਹੂਗਾ, ਕਿਉਂਕਿ ਜੇਕਰ ਅਸੀਂ ਸਾਰਾ ਪਾਣੀ ਇਕੱਠਾ ਪਾ ਦਿੰਦੇ ਹਾਂ ਤੇ ਬੇਸਣ ਦੀਆਂ ਗੱਠਾਂ ਵੀ ਬਣ ਸਕਦੀਆਂ ਨੇ ਤੇ ਜੋ ਗੱਠਾਂ ਅਸੀਂ ਪੈਣ ਨਹੀਂ ਦੇਣੀਆਂ, ਇਸ ਲਈ ਅਸੀਂ ਬਿਲਕੁਲ ਥੋੜ੍ਹਾ ਥੋੜ੍ਹਾ ਕਰਕੇ ਪਾਣੀ ਲਵਾਂਗੇ ਤੇ ਇਸ ਨੂੰ ਮਿਕਸ ਕਰਾਂਗੇ। ਵੇਖੋ, ਇਸ ਤਰ੍ਹਾਂ ਥੋੜ੍ਹਾ ਥੋੜ੍ਹਾ ਜਿਹਾ ਪਾਣੀ ਪਾ ਕੇ ਅਸੀਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਉਸ ਤੋਂ ਬਾਅਦ ਜਦੋਂ ਇਹ ਇੱਕ ਵਾਰ ਚੰਗੀ ਤਰ੍ਹਾਂ ਮਿਕਸ ਹੋ ਜਾਵੇ, ਫਿਰ ਤੁਸੀਂ ਇਸ ਦੇ ਵਿੱਚ ਪਾਣੀ ਜ਼ਿਆਦਾ ਪਾ ਸਕਦੇ ਹੋ, ਕਿਉਂਕਿ ਸੂਜੀ ਬਹੁਤ ਪਾਣੀ ਨੂੰ ਅਬਜ਼ਰਬ ਕਰ ਲੈਂਦੀ ਹੈ। ਇਸ ਲਈ ਤੁਸੀਂ ਇਸ ਵਿੱਚ ਪਾਣੀ ਘੱਟ ਨਹੀਂ ਰੱਖਣਾ। ਬਸ ਸਟਾਰਟਿੰਗ 'ਤੇ ਧਿਆਨ ਜ਼ਰੂਰ ਰੱਖਣਾ ਕਿ ਸਾਰਾ ਪਾਣੀ ਇਕੱਠਾ ਨਹੀਂ ਪਾਉਣਾ। ਇਸ ਤੋਂ ਬਾਅਦ ਇਸ ਤਰ੍ਹਾਂ ਇਸ ਦਾ ਘੋਲ ਜਿਹਾ ਬਣਾ ਕੇ ਇਸ ਨੂੰ ਢੱਕ ਕੇ ਰੱਖ ਦਿੱਤਾ ਸੀ। 10 ਮਿੰਟਾਂ ਦੇ ਬਾਅਦ ਆਪਾਂ ਦੇਖਾਂਗੇ ਕਿ ਸੂਜੀ ਨੇ ਪਾਣੀ ਅਬਜ਼ਰਬ ਕਰ ਲਿਆ ਤੇ ਅਸੀਂ ਇਸ ਵਿੱਚ ਹੋਰ ਪਾਣੀ ਵੀ ਪਾ ਸਕਦੇ ਹਾਂ। ਜਿਸ ਤਰ੍ਹਾਂ ਅਸੀਂ ਇਸ ਵਿੱਚ ਥੋੜ੍ਹਾ ਜਿਹਾ ਪਨੀਰ ਵੀ ਮਿਕਸ ਕੀਤਾ ਹੈ, ਜੇਕਰ ਤੁਹਾਡੇ ਕੋਲ ਹੈਗਾ ਹੈ ਤਾਂ ਤੁਸੀਂ ਪਾ ਸਕਦੇ ਹੋ, ਨਹੀਂ ਤੇ ਤੁਸੀਂ ਪਨੀਰ ਨੂੰ ਵੀ ਸਕਿਪ ਕਰ ਸਕਦੇ ਹੋ। ਥੋੜ੍ਹਾ ਜਿਹਾ ਪਾਣੀ ਅਸੀਂ ਇਸ ਵਿੱਚ ਹੋਰ ਪਾ ਕੇ ਇਸ ਨੂੰ ਪਤਲਾ ਕਰ ਦਿੱਤਾ। ਇਸ ਤਰ੍ਹਾਂ ਇਸ ਨੂੰ ਅਸੀਂ ਕਾਫੀ ਪਤਲਾ ਕਰ ਲੈਣਾ ਹੈ ਤੇ ਉਸ ਦੇ ਬਾਅਦ ਅਸੀਂ ਇੱਕ ਕੜਾਹੀ ਦੇ ਵਿੱਚ ਘੀ ਜਾਂ ਤੇਲ ਪਾਵਾਂਗੇ। ਜੇਕਰ ਘੀ ਹੈ ਤੇ ਘੀ, ਨਹੀਂ ਤਾਂ ਤੁਸੀਂ ਸਰਸੋਂ ਦਾ ਤੇਲ ਪਾ ਸਕਦੇ ਹੋ। ਇਸ ਦੇ ਵਿੱਚ ਅਸੀਂ ਸਰਸੋਂ ਦਾ ਤੇਲ ਗਰਮ ਹੋਣ ਤੋਂ ਬਾਅਦ ਅਸੀਂ ਇਸ ਨੂੰ ਰਾਈ, ਜਮੈਣ ਤੇ ਕੜ੍ਹੀ ਪੱਤੇ ਦਾ ਤੜਕਾ ਲਗਾਉਣਾ ਹੈ। ਇਸ ਤਰ੍ਹਾਂ ਅਸੀਂ ਤੜਕਾ ਜਿਹਾ ਲਗਾ ਕੇ ਥੋੜ੍ਹਾ ਜਿਹਾ ਇਹਨਾਂ ਨੂੰ ਮਿਕਸ ਕਰਾਂਗੇ ਤੇ ਵੇਖੋ, ਇਸ ਦੇ ਵਿੱਚ ਕੋਈ ਬਹੁਤਾ ਸਮਾਂ ਨਹੀਂ ਲੱਗਦਾ, ਬਸ 1 ਜਾਂ 2 ਮਿੰਟ ਹੀ ਅਸੀਂ ਇਸ ਨੂੰ ਇਸ ਤਰ੍ਹਾਂ ਭੁੰਨਣਾ ਹੈ ਤੇ ਫਿਰ ਇਸ ਦੇ ਵਿੱਚ ਉਹ ਜਿਹੜਾ ਮਿਸ਼ਰਣ ਅਸੀਂ ਬਣਾ ਕੇ ਤਿਆਰ ਕੀਤਾ ਉਹ ਮਿਕਸ ਕਰ ਦੇਵਾਂਗੇ। ਇਸ ਤਰ੍ਹਾਂ ਅਸੀਂ ਇਸ ਨੂੰ ਸਾਰੇ ਨੂੰ ਮਿਕਸ ਕਰ ਲੈਣਾ ਤਾਂ ਜੋ ਰਾਈ, ਕੜ੍ਹੀ ਪੱਤਾ ਤੇ ਜਮੈਣ ਇਸ ਸਾਰੇ ਮਿਸ਼ਰਣ ਦੇ ਵਿੱਚ ਚੰਗੀ ਤਰ੍ਹਾਂ ਘੁਲ ਜਾਵੇ। ਇਸ ਤਰ੍ਹਾਂ ਅਸੀਂ ਖੁਰਚਣਾ ਇਸ ਦੇ ਵਿੱਚ ਫੇਰਦੇ ਰਵਾਂਗੇ। ਤੁਸੀਂ ਇਸ ਨੂੰ 1 ਮਿੰਟ ਦੇ ਲਈ ਵੀ ਇਸੇ ਤਰ੍ਹਾਂ ਨਹੀਂ ਛੱਡਣਾ ਤੇ ਇਸ ਨੂੰ ਅਸੀਂ ਇਸ ਤਰ੍ਹਾਂ ਹਿਲਾਉਂਦੇ ਹਿਲਾਉਂਦੇ ਬਿਲਕੁਲ ਸਖਤ ਆਟੇ ਦੀ ਤਰ੍ਹਾਂ ਕਰ ਲੈਣਾ ਹੈ। ਬਹੁਤਾ ਜ਼ਿਆਦਾ ਤੇ ਸਖਤ ਵੀ ਨਹੀਂ ਹੋਵੇਗਾ, ਬਟ ਜਿੰਨਾ ਵੀ ਹੁੰਦਾ ਹੈ ਅਸੀਂ ਕਰ ਲੈਣਾ ਹੈ, ਕਿਉਂਕਿ ਜਦੋਂ ਅਸੀਂ ਇਸ ਨੂੰ ਪਤਲਾ ਰੱਖ ਲੈਂਦੇ ਹਾਂ ਤੇ ਇਹ ਗਾੜ੍ਹਾ ਤੇ ਹੋ ਜਾਵੇਗਾ, ਬਟ ਗਾੜ੍ਹਾ ਹੋਣ ਦੇ ਵਿੱਚ ਬਹੁਤ ਜ਼ਿਆਦਾ ਇਸ ਨੂੰ ਸਮਾਂ ਲੱਗ ਜਾਂਦਾ ਹੈ ਤੇ ਸਾਨੂੰ ਬਹੁਤ ਸਮਾਂ ਹੀ ਠੰਡਾ ਰੱਖਣਾ ਪੈਂਦਾ ਹੈ। ਜੇਕਰ ਅਸੀਂ ਚੁੱਲ੍ਹੇ ਦੇ ਉੱਪਰ ਹੀ ਇਸ ਨੂੰ ਬਿਲਕੁਲ ਅਸੀਂ ਸੁਕਾ ਲੈਂਦੇ ਹਾਂ ਤੇ ਸਾਰਾ ਪਾਣੀ ਇਸ ਵਿੱਚੋਂ ਖਤਮ ਹੋ ਜਾਂਦਾ ਹੈ ਤੇ ਇਹ ਆਟੇ ਦੀ ਤਰ੍ਹਾਂ ਬਣ ਜਾਵੇਗਾ, ਤਾਂ ਇਸ ਨੂੰ ਠੰਡਾ ਕਰਨ ਵਿੱਚ ਬਹੁਤ ਜ਼ਿਆਦਾ ਆਸਾਨੀ ਹੋਵੇਗੀ। ਬਹੁਤ ਜਲਦੀ ਇਹ ਠੰਡਾ ਹੋਵੇਗਾ, ਠੰਡਾ ਹੋ ਕੇ ਥੋੜ੍ਹਾ ਜਿਹਾ ਹੋਰ ਸਖਤ ਹੋ ਜਾਵੇਗਾ। ਲਓ ਜੀ, ਬਹੁਤ ਵਧੀਆ, ਇਹ ਦੇਖੋ ਫਟਾਫਟ ਦੇ ਨਾਲ ਗਾੜ੍ਹਾ ਗਾੜ੍ਹਾ ਜਿਹਾ ਹੋ ਰਿਹਾ ਹੈ। ਤੇ ਇਸ ਤਰ੍ਹਾਂ ਅਸੀਂ ਇਸ ਦੇ ਵਿੱਚ ਤੇਜ਼ੀ ਦੇ ਨਾਲ ਖੁਰਚਣਾ ਫੇਰਦੇ ਰਹਿਣਾ ਹੈ। ਜੇਕਰ ਅਸੀਂ ਇਸ ਨੂੰ ਇਸੇ ਤਰ੍ਹਾਂ ਛੱਡ ਦਿੰਦੇ ਹਾਂ ਤਾਂ ਸੂਜੀ ਵਗੈਰਾ ਦੀਆਂ ਵੀ ਗੱਠਾਂ ਬਣ ਜਾਂਦੀਆਂ ਨੇ ਤੇ ਉਹ ਗੱਠਾਂ ਜਿਹੜੀਆਂ ਨੇ ਉਹ ਫਿਰ ਜਦੋਂ ਅਸੀਂ ਫਿਰ ਦੁਬਾਰਾ ਤੋਂ ਗੱਠਾਂ ਪੈਣ ਤੋਂ ਬਾਅਦ ਖੁਰਚਣਾ ਫੇਰਦੇ ਹਾਂ ਤੇ ਉਹ ਗੱਠਾਂ ਖੁਰਨ ਵਿੱਚ ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ ਹੈ। ਸੋ ਇਸ ਲਈ ਅਸੀਂ ਗੱਠਾਂ ਇਸ ਵਿੱਚ ਪੈਣ ਹੀ ਨਹੀਂ ਦੇਵਾਂਗੇ। ਤੇ ਇਹ ਸਾਡਾ ਬਣ ਕੇ ਤਿਆਰ ਹੈ। ਤੇ ਇਸ ਤਰ੍ਹਾਂ ਅਸੀਂ ਇੱਕ ਥਾਲ ਦੇ ਵਿੱਚ ਘੀ ਜਿਹਾ ਲਗਾ ਲਵਾਂਗੇ, ਕਿਉਂਕਿ ਜੇਕਰ ਅਸੀਂ ਇਸੇ ਤਰ੍ਹਾਂ ਇਸ ਦੇ ਵਿੱਚ ਰੱਖ ਦੇਵਾਂਗੇ ਤਾਂ ਇਹ ਸਾਰਾ ਥਾਲ ਦੇ ਨਾਲ ਚਿਪਕ ਜਾਵੇਗਾ। ਇਸ ਤਰ੍ਹਾਂ ਤੁਸੀਂ ਕੋਈ ਲਿਫਾਫਾ ਕੱਟ ਕਰਕੇ ਵੀ ਰੱਖ ਸਕਦੇ ਹੋ। ਜੇਕਰ ਤੁਹਾਡੇ ਕੋਲ ਬਟਰ ਪੇਪਰ ਹੈ ਤੇ ਤੁਸੀਂ ਉਹ ਵੀ ਲਗਾ ਸਕਦੇ ਹੋ। ਤੇ ਇਸ ਤਰ੍ਹਾਂ ਇਸ 'ਤੇ ਵੀ ਅਸੀਂ ਘੀ ਲਗਾ ਦਿੱਤਾ ਤੇ ਇਸ ਤੋਂ ਬਾਅਦ ਅਸੀਂ ਇਸ ਦੇ ਵਿੱਚ ਠੰਡਾ ਹੋਣ ਲਈ ਇਸ ਨੂੰ ਪਾ ਦੇਵਾਂਗੇ। ਲਓ ਜੀ, ਇਸ ਤਰ੍ਹਾਂ ਤੁਸੀਂ ਕਰਕੇ ਸਾਰਾ ਇਸ ਦੇ ਵਿੱਚ ਟ੍ਰਾਂਸਫਰ ਕਰ ਦੇਣਾ ਹੈ। ਖੁੱਲ੍ਹੇ ਭਾਂਡੇ ਦੇ ਵਿੱਚ ਹੀ ਪਾਉਣਾ ਹੈ ਤਾਂ ਜੋ ਇਸ ਨੂੰ ਠੰਡਾ ਹੋਣ ਵਿੱਚ ਆਸਾਨੀ ਹੋਵੇ ਤੇ ਇਹ ਬਹੁਤਾ ਟਾਈਮ ਨਾ ਲਵੇ ਤੇ ਜਲਦੀ ਠੰਡਾ ਹੋ ਜਾਵੇ। ਇਸ ਤਰ੍ਹਾਂ ਅਸੀਂ ਇਸ ਨੂੰ ਥਾਲ ਦੇ ਵਿੱਚ ਫੈਲਾ ਦਿੱਤਾ ਤੇ ਫਿਰ ਅਸੀਂ ਇਸ ਨੂੰ ਫਰਿੱਜ ਦੇ ਵਿੱਚ ਲਗਾ ਦੇਵਾਂਗੇ। ਲਓ ਜੀ, ਵੇਖੋ ਇਹ ਬਿਲਕੁਲ ਜਿਸ ਤਰ੍ਹਾਂ ਅਸੀਂ ਕੋਈ ਨਮਕੀਨ ਕੇਕ ਬਣਾਇਆ ਹੋਵੇ ਉਸੇ ਤਰ੍ਹਾਂ ਸੈੱਟ ਹੋ ਗਿਆ। ਤੇ ਹੁਣ ਅਸੀਂ ਇਸ ਨੂੰ ਇਸ ਤਰ੍ਹਾਂ ਸੈੱਟ ਕਰਨ ਤੋਂ ਬਾਅਦ ਫਰਿੱਜ ਦੇ ਵਿੱਚ ਲਾ ਦੇਵਾਂਗੇ। ਵੇਖੋ, ਇਹ ਬਿਲਕੁਲ ਅਜਿਹਾ ਬਣ ਗਿਆ। ਅਸੀਂ ਚਾਹੀਏ ਤਾਂ ਇਸ ਦੇ ਪੀਸ ਵੀ ਕੱਟ ਕਰ ਸਕਦੇ ਹਾਂ। ਤੇ ਉਸ ਤੋਂ ਬਾਅਦ ਜਿੰਨੇ ਸਮੇਂ ਵਿੱਚ ਉਹ ਠੰਡਾ ਹੋਵੇਗਾ, ਅਸੀਂ ਪਰਾਂਤ ਦੇ ਵਿੱਚ ਥੋੜ੍ਹਾ ਜਿਹਾ ਕਣਕ ਦਾ ਆਟਾ ਲਵਾਂਗੇ। ਇਹ ਵੀ ਤੁਸੀਂ ਆਪਣੇ ਜਿੰਨੀ ਕੁ ਰੋਟੀ ਤੁਹਾਡੇ ਘਰ ਦੇ ਵਿੱਚ ਲੱਗਦੀ ਹੈ, ਇਸ ਦੀ ਕੁਆਂਟਿਟੀ ਵੀ ਤੁਸੀਂ ਆਪਣੇ ਅਕੋਰਡਿੰਗ ਹੀ ਲੈਣੀ ਹੈ। ਤੇ ਇਸ ਤਰ੍ਹਾਂ ਅਸੀਂ ਥੋੜ੍ਹਾ ਜਿਹਾ ਆਟਾ ਪਰਾਂਤ ਦੇ ਵਿੱਚ ਲੈ ਲਵਾਂਗੇ ਤੇ ਸਾਡਾ ਜਿਹੜਾ ਉਹ ਮਿਸ਼ਰਣ ਹੈ ਉਹ ਤਕਰੀਬਨ ਠੰਡਾ ਹੋਣ ਹੀ ਵਾਲਾ ਹੈ। ਥੋੜ੍ਹਾ ਜਿਹਾ ਅਸੀਂ ਟੇਸਟ ਦੇ ਅਨੁਸਾਰ ਇਸ ਵਿੱਚ ਨਮਕ ਪਾ ਦੇਵਾਂਗੇ ਤੇ ਸਾਡਾ ਜਿਹੜਾ ਮਿਸ਼ਰਣ ਹੈ ਠੰਡਾ ਹੋਣ ਵਾਲਾ ਹੈ।
ਠੰਡਾ ਹੋਣ ਤੇ ਅਸੀਂ ਉਹ ਮਿਸ਼ਰਣ ਵੀ ਇਸ ਦੇ ਵਿੱਚ ਮਿਕਸ ਕਰਾਂਗੇ। ਓਨੇ ਸਮੇਂ ਦੇ ਵਿੱਚ ਅਸੀਂ ਨਮਕ ਤੇ ਥੋੜ੍ਹਾ ਜਿਹਾ ਬੇਕਿੰਗ ਸੋਡਾ ਇਸ ਦੇ ਵਿੱਚ ਪਾ ਦਿੱਤਾ, ਤਾਂ ਜੋ ਪੂਰੀਆਂ ਜ਼ਿਆਦਾ ਤੇਲ ਨੂੰ ਓਬਜ਼ਰਵ ਨਾ ਕਰਨ। ਤੇ ਇਸ ਤੋਂ ਬਾਅਦ ਅਸੀਂ ਉਹ ਮਿਸ਼ਰਣ ਇਸ ਦੇ ਵਿੱਚ ਮਿਕਸ ਕਰ ਦੇਣਾ ਹੈ। ਉਹ ਵੀ ਤੁਸੀਂ ਜਿੰਨਾ ਕੁ ਚਾਹੋ ਓਨਾ ਕੁ ਤੁਸੀਂ ਮਿਕਸ ਕਰ ਸਕਦੇ ਹੋ। ਇਸ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਅਸੀਂ ਇਸ ਦਾ ਆਟਾ ਗੁੰਨ ਕੇ ਤਿਆਰ ਕਰ ਲਵਾਂਗੇ। ਇਸ ਤਰ੍ਹਾਂ ਅਸੀਂ ਇਸ ਨੂੰ ਸਾਰੇ ਮਿਸ਼ਰਣ ਨੂੰ ਆਟੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਤੇ ਬਿਲਕੁਲ ਜਿਸ ਤਰ੍ਹਾਂ ਅਸੀਂ ਪੂਰੀਆਂ ਵਾਲਾ ਆਟਾ ਬਣਾਉਂਦੇ ਹਾਂ, ਪੂਰੀਆਂ ਵਾਲਾ ਆਟਾ ਅਸੀਂ ਕਾਫੀ ਸਖਤ ਬਣਾਉਂਦੇ ਹਾਂ, ਉਸੇ ਤਰ੍ਹਾਂ ਇਸ ਦੇ ਵਿੱਚ ਵੀ ਅਸੀਂ ਪਾਣੀ ਵਗੈਰਾ ਦਾ ਜ਼ਿਆਦਾ ਇਸਤੇਮਾਲ ਨਹੀਂ ਕਰਾਂਗੇ, ਕਿਉਂਕਿ ਇਹ ਪਾਣੀ ਤੋਂ ਬਿਨਾਂ ਵੀ ਇਸੇ ਤਰ੍ਹਾਂ ਸੈੱਟ ਹੋ ਜਾਵੇਗਾ। ਸੈੱਟ ਹੋ ਗਿਆ ਤੇ ਅਸੀਂ ਇਸ ਨੂੰ 5-4 ਮਿੰਟ ਦੇ ਲਈ ਢੱਕ ਕੇ ਰੱਖ ਦੇਵਾਂਗੇ। ਲਓ ਜੀ, ਦੇਖੋ 5-4 ਮਿੰਟਾਂ ਤੋਂ ਬਾਅਦ ਹੀ ਇਹ ਬਹੁਤ ਵਧੀਆ ਸੈੱਟ ਹੋ ਗਿਆ। ਤੇ ਹੁਣ ਅਸੀਂ ਇਸ ਦੇ ਪੇੜੇ ਕਰ ਲਵਾਂਗੇ। ਅਸੀਂ ਇੱਕ ਇੱਕ ਕਰਕੇ ਇਸ ਆਟੇ ਦੇ ਪੇੜੇ ਕਰ ਲੈਣੇ ਨੇ। ਜਿੰਨੀਆਂ ਪੂਰੀਆਂ ਵੀ ਤੁਸੀਂ ਬਣਾਉਣੀਆਂ ਨੇ, ਤੁਸੀਂ ਓਨੇ ਪੇੜੇ ਕਰ ਸਕਦੇ ਹੋ। ਬਾਕੀ ਜਦੋਂ ਵੀ ਆਟਾ ਅਸੀਂ ਫਰਿੱਜ ਦੇ ਵਿੱਚ ਲਗਾਉਣਾ ਹੈ ਤਾਂ ਉਸ ਨੂੰ ਅਸੀਂ ਹਮੇਸ਼ਾ ਕੋਟਨ ਦੇ ਗਿੱਲੇ ਕੱਪੜੇ ਨੂੰ ਪਹਿਲਾਂ ਭਿਉਣਾ ਹੈ ਤੇ ਫਿਰ ਆਟੇ ਨੂੰ ਉਸ ਦੇ ਨਾਲ ਢੱਕ ਕੇ ਰੱਖਣਾ ਹੈ। ਪੇੜੇ ਹੋ ਗਏ ਨੇ ਤੇ ਪੇੜੇ ਹੋਣ ਤੋਂ ਬਾਅਦ ਅਸੀਂ ਇਸ ਦੀਆਂ ਇਸ ਤਰ੍ਹਾਂ ਪੂਰੀਆਂ ਵੇਲ ਲਵਾਂਗੇ। ਜਿਸ ਤਰ੍ਹਾਂ ਕਿ ਅਸੀਂ ਰੋਟੀ ਵੇਲਦੇ ਹਾਂ, ਉਸੇ ਤਰ੍ਹਾਂ ਪੂਰੀਆਂ ਵੇਲਣੀਆਂ ਨੇ। ਲਓ ਜੀ, ਅਸੀਂ ਪੂਰੀਆਂ ਵੀ ਵੇਲ ਲਈਆਂ ਨੇ, ਜਿੰਨੀਆਂ ਕੁ ਸਾਨੂੰ ਚਾਹੀਦੀਆਂ ਸੀ ਅਸੀਂ ਓਨੀਆਂ ਪੂਰੀਆਂ ਵੇਲ ਕੇ ਤਿਆਰ ਕਰ ਲਈਆਂ। ਤੇ ਹੁਣ ਅਸੀਂ ਇੱਕ ਕੜਾਹੀ ਦੇ ਵਿੱਚ ਤੇਲ ਪਾ ਕੇ ਉਸਨੂੰ ਗਰਮ ਕਰ ਲਿਆ ਤੇ ਪੂਰੀਆਂ ਇਸ ਤਰ੍ਹਾਂ ਛੱਡ ਦੇਵਾਂਗੇ। ਵੇਖੋ, ਸਾਡੀਆਂ ਜਿਹੜੀਆਂ ਪੂਰੀਆਂ ਨੇ ਬਹੁਤ ਵਧੀਆ ਫੁੱਲ ਫੁੱਲ ਕੇ ਹੀ ਨਿਕਲਣਗੀਆਂ। ਸਾਡੀ ਕੋਈ ਇੱਕ ਵੀ ਅਜਿਹੀ ਪੂਰੀ ਨਹੀਂ ਹੋਵੇਗੀ ਜੋ ਕਿ ਫੁੱਲਦੀ ਨਹੀਂ। ਸੋ ਇਸ ਤਰੀਕੇ ਦੇ ਨਾਲ ਜੇਕਰ ਤੁਸੀਂ ਵੀ ਪੂਰੀਆਂ ਬਣਾਓਗੇ ਤਾਂ ਸਾਰੀਆਂ ਪੂਰੀਆਂ ਤੁਹਾਡੀਆਂ ਫੁੱਲਣਗੀਆਂ ਤੇ ਪੂਰੀਆਂ ਬਹੁਤ ਜ਼ਿਆਦਾ ਵਧੀਆ ਟੇਸਟੀ, ਕਰਾਰੀਆਂ ਤੇ ਬਿਲਕੁਲ ਨਰਮ ਨਰਮ ਬਣਨਗੀਆਂ। ਤੁਸੀਂ ਚਾਹੋ ਤਾਂ ਇਹਨਾਂ ਨੂੰ ਤੁਸੀਂ ਜ਼ਿਆਦਾ ਸੇਕ ਲਗਾ ਕੇ ਰੈੱਡ ਕਰਕੇ ਕ੍ਰਿਸਪੀ ਵੀ ਬਣਾ ਸਕਦੇ ਹੋ। ਜੇਕਰ ਤੁਸੀਂ ਨਰਮ ਬਣਾਉਣੀਆਂ ਨੇ ਤਾਂ ਤੁਸੀਂ ਜਲਦੀ ਇਹਨਾਂ ਨੂੰ ਕੜਾਹੀ ਦੇ ਵਿੱਚੋਂ ਬਾਹਰ ਕਰ ਲੈਣਾ ਹੈ। ਜੇਕਰ ਤੁਹਾਨੂੰ ਕ੍ਰਿਸਪੀ ਪਸੰਦ ਨੇ ਤੇ ਤੁਸੀਂ ਇਹਨਾਂ ਨੂੰ ਸੇਕ ਥੋੜ੍ਹਾ ਜਿਹਾ ਜ਼ਿਆਦਾ ਲਵਾ ਲੈਣਾ। ਵੇਖੋ, ਉਹ ਪੂਰੀ ਸਾਡੀ ਕਾਫੀ ਨਰਮ ਸੀ ਤੇ ਇਹ ਕਾਫੀ ਕ੍ਰਿਸਪੀ ਵੇਖਣ ਵਿੱਚ ਹੀ ਲੱਗ ਰਹੀ ਹੈ।
ਤੁਹਾਨੂੰ ਜਿਸ ਤਰ੍ਹਾਂ ਦੀ ਪੂਰੀ ਪਸੰਦ ਹੈ, ਤੁਸੀਂ ਉਸ ਤਰ੍ਹਾਂ ਦੀ ਪੂਰੀ ਬਣਾ ਲੈਣੀ ਹੈ। ਤੇ ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਤੇ ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਜੇਕਰ ਤੁਹਾਨੂੰ ਨਵੀਆਂ-ਨਵੀਆਂ ਚੀਜ਼ਾਂ ਬਣਾਉਣੀਆਂ ਤੇ ਬਣਾਉਣੀਆਂ ਸਿੱਖਣੀਆਂ ਪਸੰਦ ਨੇ ਤੇ ਤੁਸੀਂ ਸਾਡੇ ਇਸ pendukhana ਦੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ ਤੇ ਨਾਲ ਦੇ ਦਿੱਤੇ ਹੋਏ ਬੈਲ ਦੇ ਆਈਕਨ ਨੂੰ ਵੀ ਪ੍ਰੈਸ ਕਰੋ, ਤਾਂ ਜੋ ਇਸ ਚੈਨਲ ਤੇ ਜਦੋਂ ਵੀ ਅਸੀਂ ਕੋਈ ਵੀਡੀਓ ਪਾਈਏ ਉਸ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਵੇ। ਜੇਕਰ ਤੁਸੀਂ ਇਹ ਪੂਰੀਆਂ ਬਣਾਉਣੀਆਂ ਸਿੱਖ ਲਈਆਂ ਨੇ ਤੇ ਤੁਸੀਂ ਆਪਣੇ ਘਰ ਦੇ ਵਿੱਚ ਇਹ ਪੂਰੀਆਂ ਬਣਾ ਕੇ ਵੇਖੋਗੇ ਤੇ ਸਾਨੂੰ ਕਮੈਂਟਸ ਕਰਕੇ ਜ਼ਰੂਰ ਦੱਸਿਓ ਕਿ ਤੁਹਾਡੀਆਂ ਪੂਰੀਆਂ ਕਿੱਦਾਂ ਦੀਆਂ ਬਣੀਆਂ ਤੇ ਕਿਸ ਕਿਸ ਨੂੰ ਪਸੰਦ ਆਈਆਂ। ਵੀਡੀਓ ਨੂੰ ਅੰਤ ਤੱਕ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।